Ding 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 ring ding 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 ding.
ਨਾ ਗੱਲ ਸੁਣੋ ਮੇਰੀ, ਮੈਂ ਪਤੰਦਰੋਂ 5-7 ਦਿਨ ਦਿੱਲੀ ਕਾਹਦਾ ਚਲਿਆ ਗਿਆ ਕੇਜਰੀਵਾਲ ਸਾਹਿਬ ਕੋਲ, ਤੁਸੀਂ ਸਾਲਿਓ ਕੰਮ ਹੀ ਛੱਡ ਤਾ ਕਰਨਾ। ਉਹ ਬੱਕਰੀਆਂ ਕਿਹਦੀਆਂ ਫਿਰਦੀਆਂ ਨੇ? ਉਹ ਖੱਤੇ 'ਚ ਕੱਢੋ ਉਹਨਾਂ ਨੂੰ ਬਾਹਰ। ਉਹ ਚੱਲ ਕੋਈ ਨਹੀਂ, ਕੋਈ ਨਹੀਂ ਜਨਾਬ, ਬੱਕਰੀਆਂ ਤਾਂ ਆਪਣੇ ਚੰਨੀ ਦੀਆਂ ਹੀ ਨੇ। ਇਹ ਕਹਿੰਦੇ ਸਾਹਿਬ ਜੀ ਦਾ ਹੁਣ ਐਡਾ ਬੜਾ ਫਾਰਮ ਆ ਵੀ ਚੱਲ ਦੋ ਚਾਰ ਸਲੇਰੇ ਵਿੱਚ ਆਪਣੇ ਪਲ ਜਾਣਗੇ। ਕੀ ਗੱਲ ਆ ਜਨਾਬ? ਆਹੋ ਆਹੋ, ਠੀਕ ਆ, ਸਾਹਿਬ ਦਾ ਤਾਂ ਬਹੁਤ ਵੱਡਾ ਫਾਰਮ ਆ, ਫਿਰ ਤੂੰ ਵੀ ਰੱਖ ਲੈਂਦਾ ਪੰਜ ਸੱਤ ਝੋਟੇ ਇੱਥੇ ਲਿਆ ਕੇ। ਉਹ ਕੋਈ ਨਾ, ਕੋਈ ਨਾ ਜਨਾਬ, ਗੁੱਸਾ ਨਾ ਕਰੋ, ਬਾਹਲਾ ਗੁੱਸਾ ਕਰ ਜੰਨੇ ਹੋ। ਨਾ ਜਨਾਬ, ਤੁਸੀਂ ਕੰਮ ਤਾਂ ਸਾਰਾ ਦੇਖੀ ਜਾਂਦੇ ਹੋ ਵੀ ਕੀਤਾ ਨਹੀਂ, ਕੀਤਾ ਨਹੀਂ। ਜਿੱਦਣ ਦੇ ਤੁਸੀਂ ਆ 10 ਦਿਨ ਹੋ ਗਏ ਦਿੱਲੀ ਗਿਆਂ ਨੂੰ, ਸਮਾਨ ਵੀ ਕੋਈ ਨਹੀਂ ਪਹੁੰਚਿਆ ਸਾਡੇ ਕੋਲੇ। ਭੁੱਖੇ ਢਿੱਡੀ ਚੱਲਦਾ ਸਾਰਾ ਕੰਮ, ਨਾ ਸਵੇਰ ਦਾ ਸਮਾਨ ਨਾ ਸ਼ਾਮ ਦਾ। ਉਹ ਗੱਲ ਸੁਣੋ ਮੇਰੀ, ਤੁਹਾਨੂੰ ਪਤੰਦਰੋ ਜੀਤੇ ਕੋਲ ਜਿਹੜਾ ਕਿਲੋ ਸਮਾਨ ਭੇਜਿਆ ਸੀ, ਪਹੁੰਚਿਆ ਨਹੀਂ ਤੁਹਾਡੇ ਕੋਲ? ਉਹ ਨਾ ਨਾ ਜਨਾਬ, ਕਿਹੜੇ ਸਮਾਨ ਦੀ ਲਿਫਾਫੇ ਦੀ ਗੱਲ ਕਰੀ ਜਾਂਦੇ ਹੋ ਤੁਸੀਂ? ਜਿੱਦਣ ਦੇ ਤੁਸੀਂ ਦਿੱਲੀ ਗਏ ਹੋ, ਜੀਤਾ ਤਾਂ ਆਪ ਉੱਦਣ ਦਾ ਛੁੱਟੀਆਂ ਤੇ ਆ।
Subscribe now and press the bell icon. Never miss an update.